Rajpura ਦੇ ਪਿੰਡ ਅਲੂਣਾ ਤੇ ਭੇੜਵਾਲ ਦੇ ਲੋਕਾਂ ਨੂੰ ਉਸ ਵਕਤ PGI ਦੇ ਵਿੱਚ ਦਾਖਲ ਕਰਵਾਉਣਾ ਪੈ ਗਿਆ ਜਦੋਂ ਇਹਨਾਂ ਲੋਕਾਂ ਦੇ ਵੱਲੋਂ ਲੰਗਰ ਖਾਧਾ ਗਿਆ। ਲੰਗਰ ਖਾਣ ਦੇ ਮਗਰੋਂ ਦਰਜਨਾਂ ਲੋਕ ਬਿਮਾਰ ਹੋ ਗਏ। ਜਾਣਕਾਰੀ ਇਹ ਵੀ ਆ ਰਹੀ ਹੈ ਕਿ ਗੁਲਗੁਲੇ ਖਾਣ ਦੇ ਮਗਰੋਂ ਸਿਹਤ ਸਾਰੇ ਲੋਕਾਂ ਦੀ ਖਰਾਬ ਹੋਈ ਹੈ। ਕਰਿਆਨਾ ਸਟੋਰ ਤੇ ਦੁਕਾਨ ਦੇ ਮਾਲਕ ਤੇ ਜੋ ਨਕਲੀ ਤੇਲ ਵੇਚਣ ਦੇ ਇਲਜ਼ਾਮ ਲੱਗੇ ਨੇ। ਤੇਲ ਦੀਆਂ ਬੋਤਲਾਂ ਦੇ ਉੱਪਰ ਡੇਟ ਦੁਬਾਰਾ ਮੈਂਸ਼ਨ ਕੀਤੀ ਗਈ ਸੀ। ਕਰਿਆਨਾ ਸਟੋਰ ਬਸੰਤਪੁਰਾ ਤੋਂ ਦੁਕਾਨਦਾਰ ਤੇਲ ਲੈ ਕੇ ਆਏ ਸਨ।
ਸੋ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਅਲੂਣਾ ਦੇ ਵਿੱਚ। ਬੀਤੇ ਦਿਨੀ ਪਿੰਡ ਅਲੂਣਾ ਦੇ ਲੋਕਾਂ ਵੱਲੋਂ ਨੇੜਲੇ ਦੁਕਾਨਦਾਰਾਂ ਤੋਂ ਇੱਕ ਤੇਲ ਲਿਆਂਦਿਆ ਗਿਆ ਸੀਗਾ, ਕਿਉਂਕਿ ਮਾਤਾ ਸ਼ੀਤਲਾ ਦੇਵੀ ਦਾ ਪ੍ਰੋਗਰਾਮ ਇੱਥੇ ਕੀਤਾ ਜਾਂਦਾ, ਇਸ ਤਿਉਹਾਰ ਮਨਾਇਆ ਜਾਂਦਾ, ਜਿਸ ਤੋਂ ਬਾਅਦ ਤੇਲ ਲਿਆਉਣ ਤੋਂ ਬਾਅਦ ਗੁਲਗੁਲੇ ਘਰ ਦੇ ਵਿੱਚ ਬਣਾਏ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦੀ ਬੱਚਿਆਂ ਦੀ, ਪਰਿਵਾਰਕ ਮੈਂਬਰਾਂ ਦੀ, ਕਈਆਂ ਦੀ ਤਬੀਅਤ ਜਿਹੜੀ ਹੈ ਇੱਕਦਮ ਖਰਾਬ ਹੋ ਜਾਂਦੀ ਹੈ, ਜਿਨ੍ਹਾਂ ਨੂੰ ਤੁਰੰਤ ਨੇੜਲੇ ਹਸਪੀਟਲ ਤੋਂ ਬਾਅਦ ਇਲਾਜ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਦੇ PGI ਰੈਫਰ ਕੀਤਾ ਜਾਂਦਾ ਹੈ। ਔਰ ਪਰਿਵਾਰ ਦੇ ਵਿੱਚ ਇਸ ਸਮੇਂ ਬਹੁਤ ਹੀ ਸਹਿਮ ਦਾ ਮਾਹੌਲ ਹੈ, ਕਿਉਂਕਿ ਨਕਲੀ ਤਰੀਕੇ ਨਾਲ ਜਿਹੜਾ ਹੈ ਕਿ ਨਕਲੀ ਦੋ ਪਦਾਰਥ ਜਿਹੜੇ ਨੇ ਕਰਿਆਨਾ ਸਟੋਰਾਂ ਤੇ ਵਿਕਦੇ ਨੇ, ਉਸ ਤੋਂ ਬਾਅਦ ਉਹਨਾਂ ਦੀ ਸਿਹਤ ਵਿਗੜਦੀ ਹੈ। ਔਰ ਅਸੀਂ ਪਿੰਡ ਵਿੱਚ ਪਹੁੰਚੇ ਹਾਂ, ਪਿੰਡ ਦੀ ਡਿਸਪੈਂਸਰੀ ਵਿੱਚ ਖੜੇ ਹਾਂ, ਜਿੱਥੇ ਕਿ ਪਿੰਡ ਦੇ ਲੋਕ ਮੌਜੂਦ ਨੇ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਉੱਥੇ ਹਸਪਤਾਲ ਵਿੱਚ ਦਾਖਲ ਨੇ ਔਰ ਇਲਾਜ ਅਧੀਨ ਨੇ। ਗੱਲਬਾਤ ਕਰਦੇ ਉਹਨਾਂ ਨਾਲ। ਸਰ, ਕੀ ਨਾਂ ਤੁਹਾਡਾ ਤੇ ਕੀ ਕੀ ਕੌਣ ਤੁਹਾਡੇ ਪਰਿਵਾਰਕ ਮੈਂਬਰ, ਕਿਵੇਂ ਹੋਈ ਸੀ ਗੱਲਬਾਤ ਸਾਰੀ?
ਕਮਲ ਕਮਲਜੀਤ ਸਿੰਘ ਹੈ ਜੀ। ਮੇਰਾ ਬੇਟਾ ਜੀ। ਇਹ ਤੇਲ ਲਿਆਂਦਾ ਸੀਗਾ ਜੀ, ਕ- ਕਾਫੀ ਦਿਨ ਹੋ ਗਏ। ਤੇਲ ਲਿਆਣ ਕੇ ਪਕੌੜੇ ਕੱਢੇ ਘਰ। ਪਕੌੜੇ ਕੱਢਣ ਤੋਂ ਬਾਅਦ ਬੇਟਾ ਛੁੱਟੀ ਕੱਟ ਕੇ ਗਿਆ, ਜਾਂਦੇ ਹੀ ਮਿਲਟਰੀ ਹਸਪਤਾਲ 'ਚ ਦਾਖਲ ਹੋ ਗਿਆ। ਉਹਨੂੰ ਕਾਲੀਆ ਕਾਲਾ ਪੀਲੀਆ ਹੋ ਗਿਆ। ਉਸ ਤੋਂ ਬਾਅਦ ਉਹਨੂੰ ਦਾਖਲ ਕੀਤਾ ਆਰਮੀ ਹਸਪਤਾਲ। ਉਸ ਤੋਂ ਬਾਅਦ ਉਹ ਪੰਦਰਾਂ ਵੀਹ ਦਿਨ ਉੱਥੇ ਦਾਖਲ ਰਿਹਾ। ਉਸ ਤੋਂ ਬਾਅਦ ਉਹਨੂੰ ਛੁੱਟੀ ਭੇਜਿਆ। ਅੱਜ ਉਹ ਛੁੱਟੀ ਕੱਟ ਕੇ ਵਾਪਸ ਜਾ ਰਿਹਾ।
ਹੋਰ ਕਿੰਨੇ ਕੁ ਪਰਿਵਾਰਕ ਇੱਥੇ ਮੈਂਬਰ ਨੇ ਜਿਹੜੇ ਦਾਖਲ ਨੇ ਇਸ ਤਰ੍ਹਾਂ?
ਇੱਥੋਂ ਦੀ ਬਹੁਤ ਪਰਿਵਾਰ ਦੇ ਮੈਂਬਰ ਨੇ, ਛੋਟੇ ਛੋਟੇ ਬੱਚੇ ਨੇ, ਭੇੜਵਾਲ ਪਿੰਡ ਤੋਂ ਨੇ, ਕਈ ਦਾਖਲ ਨੇ। ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਦਾ ਸ਼ਿਕੰਜਾ ਕੱਸਿਆ ਜਾਏ, ਇਹ ਡੁਪਲੀਕੇਟ ਦਵਾਈਆਂ ਆਪਣਾ ਕਰਿਆਨਾ ਵੇਚਣ ਤੋਂ ਬੰਦ ਕਰਨ।
ਕੀ ਮੰਗ ਕਰਦੇ ਹੋ, ਕਿਉਂਕਿ ਇਸ ਤਰ੍ਹਾਂ ਨਕਲੀ ਤੇ ਪਦਾਰਥ ਜਿਹੜੇ ਕਰਿਆਨਾ ਸਟੋਰ ਪਿੰਡਾਂ ਦੇ ਵਿੱਚ ਇਹੋ ਜਿਹੇ ਲਗਾ ਕੇ ਬੈਠੇ ਨੇ, ਸਿਹਤ ਵਿਭਾਗ ਕੁੰਭਕਰਨੀ ਨੂੰ ਸੁੱਤਾ ਹੋਇਆ, ਪੰਜਾਬ ਸਰਕਾਰ ਨੂੰ ਜਗਾਉਣਾ ਚਾਹੀਦਾ ਹੈ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ।
ਅ, ਬਿਲਕੁਲ ਸਰ, ਪੰਜਾਬ ਸਰਕਾਰ ਨੂੰ ਚਾਹੀਦਾ ਜੀ ਵੀ ਇਹੋ ਜਿਹੇ ਜਿਹੜੇ ਕਿਸਮ ਦੇ ਲੋਕ ਆਏ ਜੀ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ ਜੀ, ਉਹਨਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ ਤੇ ਇਹਨਾਂ ਦੇ ਬਣਦੀ ਕਾਰਵਾਈ ਇਹਨਾਂ ਤੇ ਕਰਨੀ ਚਾਹੀਦੀ ਹੈ।
ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, Rajpura.